ਅਸੀਂ ਇਸ ਮੁੱਦੇ ਨਾਲ ਕਾਨੂੰਨੀ ਪੱਖ ਜਾਣਨ ਦੇ ਲਈ ਪੰਜਾਬ ਤੋਂ ਸ੍ਰੀ ਜਸਪਾਲ ਸਿੰਘ ਮੰਝਪੁਰ ਹੁਣਾਂ ਨੂੰ ਆਪਦੇ ਨਾਲ ਜੁੜਿਆ ਹੈ। ਉਹ ਲੁਧਿਆਣਾ ਦੀ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਨੇ ਅਤੇ ਸਿੱਖ ਮੁੱਦਿਆਂ ਦੇ ਉੱਤੇ ਕਾਨੂੰਨੀ ਜੰਗ ਕਿਵੇਂ ਲੜੀਦੀ ਹੈ, ਉਹਦੇ ਵਿੱਚ ਬੜੇ ਮਾਹਰ ਨੇ। ਜਸਪਾਲ ਜੀ, ਤੁਹਾਡਾ ਰੇਡੀਓ Qaumi Awaaz ਤੇ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਪਾਲ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੋਂ ਡੇਰਾ ਸਰਸਾ ਮੁਖੀ ਨੂੰ ਮੁਆਫ ਕਰ ਦਿੱਤਾ ਗਿਆ ਹੈ, ਪਰ ਉਸ ਖਿਲਾਫ ਅਦਾਲਤ ਵਿੱਚ ਧਾਰਮਿਕ ਭਾਵਨਾ ਭੜਕਾਉਣ ਦਾ ਕੇਸ ਚੱਲ ਰਿਹਾ ਹੈ, ਜਿਸ ਦੀ ਪੈਰਵੀ ਤੁਸੀਂ ਕਰ ਰਹੇ ਹੋ। ਇਹ ਕੇਸ ਕਿਸ ਪੜਾਅ ਤੇ ਹੈ ਅਤੇ ਤੁਹਾਨੂੰ ਕੀ ਲੱਗਦਾ ਕਿ ਇਸ ਦਾ ਕੀ ਸਿੱਟਾ ਨਿਕਲੇਗਾ?
ਦੇਖੋ, ਜਿਹੜਾ ਸਾਰਾ ਮਸਲਾ ਜਿੱਥੋਂ ਸ਼ੁਰੂ ਹੋਇਆ ਸੀ, ਉਹਨੇ ਸਲਾਬਤਪੁਰ ਡੇਰੇ ਜ਼ਿਲ੍ਹਾ ਬਠਿੰਡਾ 'ਚ ਕੀਤੇ ਸੀ। ਉਹ ਸਾਰਾ ਨਕਲ ਦਾ ਸਵਾਂਗ ਜਿਹੜਾ ਰਚਿਆ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਮਲ ਸੁਕਾਉਣ ਦੀ ਜਿਹੜੀ ਸਾਰੀ ਸੰਸਕਾਰ ਸੀਗਾ ਉਸ ਦਾ। ਤਾਂ ਉਸ ਤੋਂ ਬਾਅਦ 20 ਮਈ 2007 ਨੂੰ ਉਹਦੇ ਖਿਲਾਫ ਜਿਹੜਾ ਥਾਣਾ ਕੋਤਵਾਲੀ 'ਚ ਪਰਚਾ ਹੋਇਆ, FIR number 262, ਤੇ ਉਹਦਾ ਉਸ ਪਰਚੇ ਦਾ, ਉਸ ਮੁਕੱਦਮੇ ਦਾ ਜਿਹੜਾ ਕੰਪਲੇਨੈਂਟ ਸੀਗਾ, ਉਹ ਅਕਾਲੀ ਦਲ ਬਾਦਲ ਦਾ ਰਜਿੰਦਰ ਸਿੰਘ ਸਿੱਧੂ ਸੀ ਤੇ ਉਹਦੇ ਵਿੱਚ ਪੁਲਿਸ ਨੇ ਉਹਦੀ ਐਂਟੀਸਪੇਟਰੀ ਬੇਲ ਹੋਣ ਕਰਕੇ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕੀਤੀ।
ਜੀ।
ਉਸ ਤੋਂ ਬਾਅਦ ਸੈਂਕਸ਼ਨ ਦਿੱਤੀ ਪੰਜਾਬ ਸਰਕਾਰ ਵੱਲੋਂ 295 ਏ ਦਾ ਕੇਸ ਪ੍ਰੋਸੀਕਿਊਟ ਕਰਨ ਲਈ ਸੰਬੰਧਿਤ ਸਰਕਾਰ ਦੀ ਜਿਹੜੀ ਹੈ ਸੈਂਕਸ਼ਨ ਜ਼ਰੂਰੀ ਹੈ, ਸੈਂਕਸ਼ਨ ਆਲਰੇਡੀ ਜਿਹੜੀ ਔਨ ਫਾਈਲ ਆ ਚੁੱਕੀ ਹੈ। ਤੇ ਉਸ ਤੋਂ ਬਾਅਦ ਪੁਲਿਸ ਨੇ ਜਿਹੜੇ ਸਿੱਖ ਵਿਦਵਾਨ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂ ਪੰਜਾਬੀ ਯੂਨੀਵਰਸਿਟੀ ਜਾਂ ਹੋਰ ਸਿੱਖ ਸਕਾਲਰ ਨੇ, ਉਹ ਇੱਕ ਲੰਬੀ ਲਿਸਟ ਆ, ਉਹਨਾਂ ਸਾਰਿਆਂ ਦੀਆਂ ਗਵਾਹੀਆਂ ਇਸ ਬਿਨਾਹ ਤੇ ਲਿਖਿਆ ਵੀ ਜਿਹੜਾ ਕੁਛ ਵੀ ਕੰਮ ਇਹਨੇ ਕੀਤਾ ਆ, ਇਹ ਸਿੱਖ ਧਰਮ ਦੇ ਜਾਂ ਦੀ ਭਾਵਨਾ ਨੂੰ ਭੜਕਾਉਣ ਵਾਲਾ ਹੈਗਾ ਆ। ਤੇ ਇਹਦੇ ਨਾਲ ਉਸ ਤੋਂ ਬਾਅਦ ਰਿਫਟ ਪਈ ਦੋ ਵਰਗਾਂ ਦੇ ਦਰਮਿਆਨ ਸਮਾਜ ਦੇ ਸਿੱਖਾਂ ਤੇ ਪ੍ਰੇਮੀਆਂ ਦੇ ਵਿੱਚ। ਉਹ 153 ਏ ਜਿਹੜੀ ਆ ਉਹ ਸੈਕਸ਼ਨ IPC ਦਾ ਲੱਗਿਆ ਵੀ ਇਹ ਗੱਲ ਕਰਕੇ ਹੋਈ। ਤੇ ਉਹ ਕੇਸ ਬਾਅਦ ਦੇ ਵਿੱਚ 2012 ਦੀਆਂ ਇਲੈਕਸ਼ਨਾਂ ਤੋਂ, ਫਰਵਰੀ 2012 ਤੋਂ ਪਹਿਲਾਂ 20 ਜਨਵਰੀ 2012 ਨੂੰ ਰਜਿੰਦਰ ਸਿੰਘ ਸਿੱਧੂ ਨੇ ਆਪਣਾ ਐਫੀਡੇਵਿਟ ਦੇ ਕੇ ਕਿ ਮੈਂ ਇਹ ਘਟਨਾ ਨਾ ਦੇਖੀ ਸੀ, ਮੈਂ ਤਾਂ ਵੈਸੇ ਹੀ ਅਖਬਾਰਾਂ ਪੜ੍ਹ ਕੇ ਦੇ ਬੈਠਾ, ਇਹੋ ਜਿਹੀ ਕੋਈ ਘਟਨਾ ਹੋਈ ਨਹੀਂ ਬਠਿੰਡੇ ਦੇ ਵਿੱਚ। ਉਹਦੇ ਥਾਂ ਤੇ ਪੁਲਿਸ ਨੇ ਕੈਂਸਲ ਰਿਪੋਰਟ ਫਾਈਲ ਕੀਤੀ ਤੇ ਜਿਹੜੀ ਰਿਜੈਕਟ ਹੋਈ ਉਹਦੀ CJM ਨੇ। ਬਾਅਦ ਦੇ ਵਿੱਚ ਰਜਿੰਦਰ ਸਿੰਘ ਸਿੱਧੂ ਵੀ ਮੁੱਕਰ ਗਿਆ ਵੀ ਮੈਂ ਕੋਈ ਐਫੀਡੇਵਿਟ ਦਿੱਤਾ ਨਹੀਂ ਇਲੈਕਸ਼ਨ ਤੋਂ ਬਾਅਦ।
ਜੀ।
ਤੇ ਫਿਰ ਉਦੋਂ ਸਮਨਿੰਗ ਦੇ ਆਰਡਰ ਹੋਏ CJM ਵੱਲੋਂ ਤੇ ਐਡੀਸ਼ਨਲ ਸੈਸ਼ਨ ਜੱਜ ਵੱਲੋਂ ਸਮਨਿੰਗ ਆਰਡਰ ਹੋਏ ਤੇ ਹਾਈ ਕੋਰਟ ਤੇ ਉਹਨਾਂ ਨੇ ਤੇ ਡੇਰੇ ਨੇ ਲਾਈ, ਉਹ ਤੋਂ ਉੱਥੋਂ ਉਹਨਾਂ ਦੀ ਖਾਰਜ ਹੋਈ, remand back to CJM court ਹੋ ਗਿਆ। ਫਿਰ CJM ਨੇ ਉਹਨੂੰ ਸਮਨਿੰਗ ਕੀਤੀ। ਫਿਰ ਉਸ ਤੋਂ ਬਾਅਦ 7 ਅਗਸਤ 2014 ਨੂੰ ਸੈਸ਼ਨ ਜੱਜ ਬਠਿੰਡਾ ਨੇ ਜਿਹੜੀ ਆ ਉਹ ਉਹਨਾਂ ਦੀ ਕੈਂਸਲੇਸ਼ਨ ਰਿਪੋਰਟ ਅਸੈਪਟ ਕੀਤੀ ਤੇ ਜਿਹੜੀ ਸਾਡੇ ਵੱਲੋਂ ਵੀ ਪ੍ਰਾਈਵੇਟ ਕੰਪਲੇਂਟ ਪਾਈ ਗਈ ਸੀ ਉਹਦੇ ਪੈਰਲਲ, ਕਿਉਂਕਿ ਸਾਨੂੰ ਸ਼ੱਕ ਸੀ, ਪਤਾ ਸੀ ਵੀ ਇਹਨਾਂ ਨੇ ਵਾਪਸ ਲੈਣੀ ਆ, ਜੋਗਿੰਦਰ ਸਿੰਘ ਸਿੱਧੂ ਲੈ ਲਿਆ ਵਾਪਸ, ਉਹ ਤੇ ਪ੍ਰਾਈਵੇਟ ਕੰਪਲੇਂਟ ਫਾਈਲ ਕਰਤੀ ਸੀ ਜਿਹੜੀ ਉਸ ਮੇਨ ਕੇਸ ਦੇ ਨਾਲ ਅਟੈਚ ਹੋ ਗਈ।
ਜੀ।
ਤੇ ਹੁਣ ਫਿਰ 7 ਅਗਸਤ 2014 ਤੋਂ ਬਾਅਦ ਸਾਰਾ ਕੁਝ ਖਾਰਜ ਕਰਤਾ ਸੈਸ਼ਨ ਜੱਜ ਨੇ ਬਠਿੰਡਾ ਨੇ, ਤੇ ਉਹਦੇ ਖਿਲਾਫ ਅਸੀਂ ਜਿਹੜੀ ਆ ਉਹ ਜੋਗਿੰਦਰ ਸਿੰਘ ਸਿੱਧੂ ਦਾ ਫਿਰ ਉਹਦੇ ਖਿਲਾਫ ਗਿਆ ਹੀ ਨਹੀਂ ਹਾਈ ਕੋਰਟ ਦੇ ਵਿੱਚ। ਉਹ ਫਾਈਲ ਲੈ ਕੇ ਉਹਨੇ ਖੁਰਦ ਬੁਰਦ ਕਰਤੀ ਆਪਣੇ ਵਕੀਲ ਕੋਲੋਂ, ਉਹ ਲੈ ਕੇ ਪਹੁੰਚਿਆ ਹੀ ਨਹੀਂ ਹਾਈ ਕੋਰਟ। ਪਹਿਲਾਂ ਸਾਨੂੰ ਕਹਿੰਦਾ ਰਿਹਾ ਕਿ ਮੈਂ ਫਾਈਲ ਦੇ ਆਊਂਗਾ ਉੱਥੇ ਐਡਵੋਕੇਟ ਨਵਕਿਰਨ ਸਿੰਘ ਉਹਨਾਂ ਨੂੰ, ਪਰ ਉਹ ਫਾਈਲ ਬਠਿੰਡੇ ਕੋਰਟ ਦੇ ਵਿੱਚੋਂ ਲੈ ਗਿਆ ਤੇ ਨਵਕਿਰਨ ਸਿੰਘ ਕੋਲ ਪਹੁੰਚਾਈ ਨਹੀਂ। ਬਾਅਦ ਦੇ ਵਿੱਚ ਅਸੀਂ ਫਾਈਲ ਸੈਪਰੇਟਲੀ ਅਰੇਂਜ ਕਰਕੇ ਤੇ ਉਹ ਸਰਦਾਰ ਨਵਕਿਰਨ ਸਿੰਘ ਐਡਵੋਕੇਟ ਨੂੰ ਦਿੱਤੀ। ਉਹਨਾਂ ਨੇ ਆਲਰੇਡੀ ਜਿਹੜੀ ਆ ਫਾਈਲ ਉਸ ਬਠਿੰਡੇ ਸੈਸ਼ਨ ਕੋਰਟ ਦੇ ਫੈਸਲੇ ਦੇ ਖਿਲਾਫ ਵੀ ਉਹ ਫਾਈਲ ਕੀਤੀ ਹੋਈ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕਰ ਦਿੱਤਾ। ਡੇਰਾ ਪ੍ਰੇਮੀ ਦੇ ਵਕੀਲਾਂ ਨੇ ਹਾਈ ਕੋਰਟ ਵੱਲੋਂ ਵਾਰ-ਵਾਰ ਟਾਈਮ ਲਿਆ ਜਵਾਬ ਦੇਣ ਦਾ, ਪਰ ਉਹਨਾਂ ਨੇ ਜਵਾਬ ਦਾਖਲ ਨਹੀਂ ਕੀਤਾ।
ਜੀ।
ਹਾਈ ਕੋਰਟ ਨੇ ਉਹਨਾਂ ਨੂੰ 8 ਸਤੰਬਰ 2015 ਨੂੰ ਝਾੜ ਪਾਈ ਵੀ ਹੁਣ ਤੁਹਾਨੂੰ ਕੋਈ ਟਾਈਮ ਨਹੀਂ ਮਿਲੂਗਾ। ਤੇ 10 ਦਸੰਬਰ 2015 ਜਿਹੜੀ ਆ ਉਹ ਫਾਈਨਲ ਆਰਗੂਮੈਂਟ ਵਾਸਤੇ ਜਿਹੜੀ ਆ ਉਹ ਜਿਹੜਾ ਕੇਸ ਮੈਂਸ਼ਨ ਹੋਏਗਾ, ਉਸ ਦਿਨ ਬਹਿਸ ਹੋਏਗੀ ਤੇ ਉਹ ਔਨ ਡੈਟ ਜਾਂ ਆਫਟਰ ਡੈਟ ਜਿਹੜਾ ਉਹ ਆਰਡਰ ਸੁਣਾ ਸਕਦੀ ਹਾਈ ਕੋਰਟ। ਸਫੀਸ਼ੀਐਂਟ ਐਵੀਡੈਂਸ ਹੈਗਾ ਉਹਦੇ ਖਿਲਾਫ ਕਿ ਉਹਨੇ ਸਾਰਾ ਕੁਝ ਕੀਤਾ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਇਸ ਚੀਜ਼ ਦੇ ਖਿਲਾਫ ਜਿਹੜਾ ਕੇਸ ਪ੍ਰੋਸੀਡ ਔਨ ਹੋਵੇਗਾ, ਗਵਾਹੀਆਂ ਹੋਣਗੀਆਂ।
ਜੀ।
ਤੇ ਉਹਦਾ ਕੋਈ ਜਿਹੜਾ ਜਥੇਦਾਰਾਂ ਨੇ ਜਿਹੜਾ ਫੈਸਲਾ ਕੀਤਾ ਆ, ਇਹ ਇਹਨਾਂ ਦੇ ਫੈਸਲੇ ਦਾ ਉਹ ਤਾਂ ਯਤਨ ਕਰਨਗੇ ਡੇਰਾ ਪ੍ਰੇਮੀ ਵੀ ਅਸੀਂ ਉਹ ਪਾਸੇ ਜਾ ਕੇ ਹਾਈ ਕੋਰਟ ਦੇ ਕਹੀਏ ਦੇਖੋ ਜੀ ਸਾਨੂੰ ਅਕਾਲ ਤਖਤ ਨੇ ਮਾਫ ਕਰਤਾ, ਪਰ ਇਹ ਜ਼ਰੂਰੀ ਨਹੀਂ।
ਜੀ।
ਇਹ ਹੈ ਤਾਂ ਬੜੇ ਨੀਵੀਂ ਗੱਲ ਆ ਇਹ ਵੀ ਹਾਈ ਕੋਰਟ ਤੋਂ ਤਾਂ ਬਹੁਤ ਉੱਤੇ, ਹਾਈ ਕੋਰਟ ਬਹੁਤ ਛੋਟੀ ਜਿਹੀ ਕੋਰਟ ਆ ਅਕਾਲ ਤਖਤ ਦੀ ਜਿਹੜੀ ਹੈਗੀ ਆ, ਅਕਾਲ ਦਾ ਤਖਤ ਕਹਿ ਦਿੰਦੇ ਆ, ਪਰ ਇਹਨਾਂ ਦੇ ਫੈਸਲੇ ਜਿਹੜੇ ਹੁਣ ਹੈਗੇ ਇੱਥੋਂ ਦੇ ਕਾਬਜ਼ ਧੜੇ ਦੇ, ਉਹ ਇੰਨੇ ਹਲਕੇ ਪੱਧਰ ਦੇ ਆ ਵੀ ਆਮ ਕੋਰਟਾਂ ਤਾਂ ਸਜ਼ਾਵਾਂ ਦਿੰਦੀਆਂ ਨੇ ਬੰਦਿਆਂ ਨੂੰ, ਜਿਵੇਂ ਧਨਵੰਤ ਸਿੰਘ ਦੇ ਰੇਪ ਦੇ ਕੇਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਮਾਫੀ ਦੇ ਦਿੱਤੀ ਸੀ ਉਹਨੂੰ ਮੁੜ ਕੇ ਕੋਰਟ ਨੇ 10 ਸਾਲ ਦੀ ਸਜ਼ਾ ਦਿੱਤੀ ਸੀ। ਜਿਹੜਾ ਕ੍ਰਾਈਮ ਕਮਿਟ ਹੋਇਆ as per law of the land ਉਹ ਚੱਲਣਾ। ਜੇ ਇਦਾਂ ਕਿ ਵੀ ਅਕਾਲ ਤਖਤ ਨੇ ਮਾਫੀ ਦੇ ਦਿੱਤੀ, ਇਦਾਂ ਦਾ ਲੋਕੀ ਪੈਸੇ ਦੇ ਕੇ ਜਥੇਦਾਰ ਨੂੰ ਮਾਫੀ ਲੈ ਲਿਆ ਕਰਨਗੇ ਕਤਲ ਕਰਕੇ ਤੇ ਮੁੜ ਕੇ ਕਿਹਾ ਕਰਨਗੇ ਸਾਨੂੰ ਕੋਰਟਾਂ ਬਰੀ ਕਰ ਦੇਣ।
ਜੀ ਬਿਲਕੁਲ।
ਕੋਰਟ ਦੇ ਉੱਤੇ ਅਕਾਲ ਤਖਤ ਦਾ ਹੁਕਮ ਐਜ਼ ਪਰ ਹੁਣ ਲਾ ਕੋਈ ਉਹ ਬਾਉਂਡ ਨਹੀਂ ਹੈਗੀ ਹਾਈ ਕੋਰਟ ਵੀ ਅਕਾਲ ਤਖਤ ਨੇ ਕਰਤਾ, ਇਸ ਕਰਕੇ ਅਸੀਂ ਉਹਨੂੰ ਮਾਫ ਕਰ ਦਈਏ।
ਜੀ। ਮੰਝਪੁਰ ਜੀ, ਅਗਲਾ ਸਵਾਲ ਇਹ ਹੈ ਕਿ ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਕੇਸ ਸੌਦੇ ਸਾਧ ਦੇ ਉੱਤੇ ਚੱਲ ਰਹੇ ਨੇ?
ਉਹ ਸੋਤਾ ਸਾਹਿਬ ਦੇ ਉੱਤੇ ਉਹਦੀ ਜਿਹੜੀ ਕੇਸ ਹੈਗੇ CBI ਅਦਾਲਤ ਦੇ ਵਿੱਚ ਉਹ ਚੱਲ ਰਹੇ ਹੈਗੇ ਆ, ਉਹਦੀ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਸਰਸੇ ਤੋਂ ਜਿਹੜੀ ਉਹਦੀ ਪੇਸ਼ੀ ਕਪੂਰਥਲਾ ਦੀ CBI ਅਦਾਲਤ 'ਚ ਪੈਂਦੀ, ਉਹਦੇ ਪੱਤਰਕਾਰ ਛਤਰਪਤੀ ਦੇ ਕਤਲ ਦਾ ਕੇਸ, ਰੇਪ ਦੇ ਕੁਛ ਡੇਰਾ ਸਾਹਿਬ ਵੱਲੋਂ ਜਿਹੜਾ ਉਹ ਰੇਪ ਦੇ ਚਾਰਜ ਉਹਦੇ ਉੱਤੇ CBI ਦੇ ਕੇਸ ਉਹ ਚੱਲ ਰਹੇ ਨੇ। ਇੱਕ ਇਨਵੈਸਟੀਗੇਸ਼ਨ ਪੈਂਡਿੰਗ ਹੈ ਜਿਹੜੀ ਉਹਨੇ 150 ਦੇ ਕਰੀਬ ਜਿਹੜੇ ਆਪਣੇ ਸ਼ਰਧਾਲੂ ਸੀ, ਜਿਹੜੇ ਉਹਨਾਂ ਦੀਆਂ ਇਸਤਰੀਆਂ ਦੇ ਹਰਮ ਦੇ ਵਿੱਚ ਸੇਵਾਦਾਰ ਸੀ, ਉਹਨਾਂ ਨੂੰ ਨਪੁੰਸਕ ਕੀਤਾ ਸੀਗਾ ਵੀ ਇਹ ਸਾਡੀਆਂ ਇਸਤਰੀਆਂ ਨਾਲ ਕੋਈ ਗਲਤ ਕੰਮ ਨਾ ਕਰ ਸਕਣ।
ਜੀ।
ਉਹਦਾ ਕੇਸ ਸੈਪਰੇਟ ਜਿਹੜਾ ਨਵਕਿਰਨ ਸਿੰਘ ਐਡਵੋਕੇਟ ਵੱਲੋਂ ਹਾਈ ਕੋਰਟ ਦੇ ਵਿੱਚ ਲਾਈ ਹੈ, ਉਹਦੀ ਵੀ ਜਿਹੜੀ ਜਾਂਚ ਚੱਲ ਰਹੀ ਹੈ। ਤੇ ਕਤਲ ਦੇ, ਬਲਾਤਕਾਰ ਦੇ ਜਿਹੜੇ ਹੀਨੀਅਸ ਕ੍ਰਾਈਮ ਹੈਗੇ ਆ ਇੰਡੀਅਨ ਲਾਅ ਦੇ ਮੁਤਾਬਕ, ਉਹ ਸਾਰੇ ਕੇਸ ਇਸ ਤੇ ਚੱਲ ਰਹੇ ਆ। ਅਣਮਨੁੱਖੀ ਵਰਤਾਵੇ ਦਾ ਕੇਸ ਇਹ ਪੈਂਡਿੰਗ ਹੈ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਤੋਂ ਇਲਾਵਾ ਮਿਲਟਰੀ ਇੰਟੈਲੀਜੈਂਸ ਨੇ ਰਿਪੋਰਟ ਦਿੱਤੀ ਸੀ ਕਿ ਕੁਛ ਫੌਜ ਦੇ ਜਿਹੜੇ ਐਕਸ ਸਰਵਿਸਮੈਨ ਹੈਗੇ ਆ, ਉਹ ਇਹਦੇ ਸ਼ਰਧਾਲੂਆਂ ਨੂੰ ਡੇਰੇ ਦੇ ਵਿੱਚ ਆਰਮਜ਼ ਦੀ ਟ੍ਰੇਨਿੰਗ ਦਿੰਦੇ ਆ, ਇਹਦੇ ਉੱਤੇ ਇਹਦੀ ਪੂਰੀ ਸਕੈਨਿੰਗ ਹੋਣੀ ਚਾਹੀਦੀ ਹੈ ਤੇ ਨਜ਼ਰ ਰੱਖਣੀ ਚਾਹੀਦੀ ਹੈ। ਉਹਦੇ ਉੱਤੇ ਵੀ ਪਰ ਸਰਕਾਰ ਨੇ ਕੋਈ ਬਹੁਤੀ ਗੰਭੀਰਤਾ ਦਿਖਾਈ ਨਹੀਂ। ਤੇ ਯਾਨੀ ਕਿ ਸਾਰੇ ਕੇਸ ਦੇ ਉੱਤੇ ਚੱਲ ਰਹੇ ਆ ਤੇ ਇਹੋ ਜਿਹੇ ਕ੍ਰਿਮੀਨਲ ਬੰਦੇ ਨੂੰ ਆਕੜ ਕੇ ਮਾਫੀ ਲਈ ਉਹਨੇ ਕੋਈ ਮਿਹਨਤ ਜਿਹੜੀ ਮਾਫੀ ਨਹੀਂ ਲਈ।
ਜੀ।
ਤੇ ਇਹ ਤਾਂ ਪਹਿਲਾਂ ਹੀ ਕਾਹਦੇ ਸੀ 2008 ਤੋਂ ਹੀ, 2007 ਤੋਂ ਹੀ ਇਹ ਪ੍ਰੋਸੀਡਿੰਗ ਮਾਫੀ ਵਾਲੀ ਜਿਹੜੀ ਸੀ ਆ, ਉਹ 2007 ਦੀ ਕੋਈ ਨਵੀਂ ਨਹੀਂ ਲਿਖੀ ਉਹਨੇ, ਉਹੀ ਕਾਗਜ਼ ਆ ਉਹਨੂੰ ਆਧਾਰ ਬਣਾ ਕੇ ਇਹਨਾਂ ਨੇ ਜਿਹੜਾ ਉਹਨੂੰ ਮਾਫੀ ਦੇ ਕੇ ਤੇ ਉਹਨਾਂ ਦੇ ਜਿਹੜੇ ਹੌਸਲੇ ਵਧਾਏ ਆ।
ਜੀ। ਜੀ। Manjhpur ਜੀ, ਇੱਕ ਕਿਹਾ ਤਾਂ ਇਹ ਵੀ ਜਾਂਦਾ ਕਿ ਅਸਲ ਦੇ ਵਿੱਚ ਜਿਹੜਾ ਉਹ ਲੈਟਰ ਭੇਜਿਆ ਗਿਆ ਸਰਸੇ ਵੱਲੋਂ, ਤੇ ਉਹਦੇ ਵਿੱਚ ਤਾਂ ਮਾਫੀ ਦਾ ਕਿਤੇ ਜ਼ਿਕਰ ਵੀ ਨਹੀਂ ਹੈਗਾ।
ਹਾਂਜੀ, ਉਹਦੇ ਵਿੱਚ ਮਾਫੀ ਨੂੰ ਉਹਦੇ ਵਿੱਚ ਤਾਂ ਉਹ ਮੁੱਕਰ ਹੀ ਗਿਆ। ਮਾਫੀ ਤਾਂ ਹੁੰਦੀ ਹੈ ਕਿ ਦੇਖੋ ਜੀ ਮੇਰੇ ਕੋਲ ਗਲਤੀ ਹੋ ਗਈ, ਮੈਂ ਅੱਗੇ ਤੋਂ ਗਲਤੀ ਨਹੀਂ ਕਰੂੰਗਾ, ਮੈਨੂੰ ਇਸ ਵਾਰ ਮਾਫ ਕਰ ਦਿਓ।
ਜੀ।
ਉਹਦੇ ਵਿੱਚ ਤਾਂ ਲਿਖਿਆ ਵੀ ਮੈਂ ਕੀਤਾ ਹੀ ਤਾਂ ਬਰਾਬਰੀ ਕੀਤੀ ਨਹੀਂ, ਦੁਨੀਆ ਜਾਣਦੀ ਆ, ਆਪ ਤੁਸੀਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲਾਏ ਆ ਇਹਨਾਂ ਨੇ ਤੇ ਉਸੇ ਤਰ੍ਹਾਂ ਦੀ ਗੁਰੂ ਸਾਹਿਬ ਦੀ ਬੇਸ਼ੱਕ ਕੋਈ ਵੀ ਤਸਵੀਰ ਜਿਹੜੀ ਆ ਉਹ ਮਾਨਤਾ ਪ੍ਰਾਪਤ ਨਹੀਂ ਹੈਗੀ, ਜਾਂ ਪ੍ਰਚਲਿਤ ਤਸਵੀਰਾਂ ਦੇ ਨਾਲ ਦੇਖੀਏ ਤੇ ਉਸੇ ਤਰ੍ਹਾਂ ਦੇ ਡਿਜ਼ਾਈਨ ਦੇ ਕੱਪੜੇ ਪਾ ਕੇ ਉਸੇ ਅੰਦਾਜ਼ ਦੇ ਵਿੱਚ ਉਸੇ ਤਰ੍ਹਾਂ ਦੀ ਦਸਤਾਰ ਸਜਾ ਕੇ ਸਾਰਾ ਕੁਛ ਇਹਨੇ ਉਹ ਓਦਾਂ ਕੜਾਹਾ ਰੱਖਿਆ, ਉਹਦੇ ਸ਼ਰਬਤ ਘੋਲਿਆ ਤੇ ਉਹਨੂੰ ਆਪਣੇ ਆਪ ਨੂੰ ਸੱਚੇ ਪਾਤਸ਼ਾਹ ਕਿਹਾ ਤੇ ਆਪਣੇ ਬੱਚਿਆਂ ਨੂੰ ਸਾਹਿਬਜ਼ਾਦੇ ਦੀ ਉਪਾਧੀ ਜਿਹੜੀ ਆ ਉਹ ਦਿੱਤੀ।
ਜੀ।
ਤੇ ਉਹ ਇਕੱਲਾ ਉਹ ਕੱਪੜੇ ਪਾਉਣ ਦਾ ਮਸਲਾ ਨਹੀਂ ਹੈਗਾ, ਉਹ ਸਾਰਾ ਇਵੈਂਟ ਨੂੰ ਇੱਕ ਨਕਲ ਕਰਕੇ ਤੇ ਆਪਣੇ ਆਪ ਨੂੰ ਜਿਹੜੀ ਬਰਾਬਰਤਾ ਜਿਹੜੀ ਕੀਤੀ ਹੈਗੀ ਆ, ਤੇ ਉਹ ਬਹੁਤ ਦੁਖਦਾਈ ਆ। ਤੇ ਇਹ ਅੱਗੇ ਉਹਨੂੰ ਮਾਫ਼ ਕਰਨਾ ਉਹਨੂੰ ਵੀ ਉਹਦੇ ਨਾਲੋਂ ਵੀ ਜ਼ਿਆਦਾ ਦੁਖਦਾਈ ਜਿਹੜਾ ਹੈਗਾ।
ਜੀ। Manjhpur ਜੀ, ਇੱਕ ਗੱਲ ਸਾਡੇ ਤੱਕ ਪਹੁੰਚੀ ਹੈ, ਕਨਫਰਮ ਨਹੀਂ ਹੈਗੀ ਕਿ ਅਕਾਲ ਤਖਤ ਦੇ ਜਥੇਦਾਰ ਨੇ ਇਹ ਬਿਆਨ ਜਾਂ ਇਹ ਕਾਰਵਾਈ ਕਰਨ ਤੋਂ ਬਾਅਦ ਅਸਤੀਫਾ ਦੇ ਦਿੱਤਾ ਹੈ, ਕਿ ਇਹਦੇ ਵਿੱਚ ਕੋਈ ਸੱਚਾਈ ਹੈਗੀ ਹੈ?
ਨਹੀਂ, ਅਜੇ ਤੱਕ ਤਾਂ ਕੋਈ ਨਹੀਂ। ਅਸਤੀਫਾ ਦੇਣਾ ਹੀ ਪਹਿਲਾਂ ਦਿੰਦਾ, ਹੁਣ ਬਾਅਦ ਚ ਅਸਤੀਫਾ ਦੇਣ ਦਾ ਅਗਲਿਆਂ ਨੇ ਕੰਮ ਵੀ ਕਢਾ ਲਿਆ ਤੇ ਅਸਤੀਫਾ ਵੀ ਦਵਾਤਾ। ਇਹ ਤਾਂ ਹੋ ਗਈ ਵੀ ਕੰਮ ਲੈ ਕੇ ਉਹਦੀ ਲੱਤ ਮਾਰਤੀ।
ਜੀ
ਇਹ ਵੀ ਮੇਰੇ ਕੋਲ ਹੈ ਨਹੀਂ ਕਿ ਉਹਨੇ ਅਸਤੀਫਾ ਦੇ ਦਿੱਤਾ।
ਜੀ ਜੀ
ਅਸਤੀਫਾ ਉਹਨੂੰ ਦੇਣਾ ਸੀ ਤਾਂ ਇਹ ਕੰਮ ਕਰਨ ਤੋਂ ਪਹਿਲਾਂ ਦੇਣਾ ਚਾਹੀਦਾ। ਹੁਣ ਤਾਂ ਉਹਨੇ ਜੋ ਵੀ ਡੀਲਿੰਗ ਦੇ ਵਿੱਚ ਹਿੱਸੇਦਾਰ ਬਣ ਕੇ ਬਾਅਦ ਦੇ ਵਿੱਚ ਹੁਣ ਵਿਹਲਾ ਹੋ ਕੇ ਬਹਿ ਜਾਵੇ। ਉਸ ਤੋਂ ਪਹਿਲਾਂ ਵੀ ਜਿਹੜੇ ਜਥੇਦਾਰ ਭਾਵਾਂ ਹੁਣ ਉਹ ਖੜੇ ਆ, ਭਾਵੇਂ ਜੋਗਿੰਦਰ ਸਿੰਘ ਵਦਾਂਤੀ ਹੋਣੀ ਆ, ਉਹ ਚੰਗੇ ਲੱਗਦੇ ਆ ਸਾਨੂੰ ਅੱਜ ਦੀ ਤਰੀਕ ਦੇ ਵਿੱਚ।
ਜੀ ਬਿਲਕੁਲ
ਜੋਗਿੰਦਰ ਸਿੰਘ ਜਦ ਇਹਨਾਂ ਦਾ ਚੰਗਾ ਜਥੇਦਾਰ ਜੋਗਿੰਦਰ ਸਿੰਘ ਵਦਾਂਤੀ ਹੋਈ ਸੀ, ਤੇ ਇਸ ਤੋਂ ਬਾਅਦ ਇਸ ਤੋਂ ਮਾੜਾ ਹੀ ਆਊਗਾ ਜੇ ਲੱਥ ਵੀ ਗਿਆ ਇਹ।
ਜੀ ਜੀ
ਜਾਂ ਅਸੀਂ ਗਿਆਨੀ ਕੇਵਲ ਸਿੰਘ ਦੀ ਗੱਲ ਕਰਦੇ ਵੀ ਉਹ ਅੱਜ ਬਹੁਤ ਉਹਨਾਂ ਨੇ ਲਹਿਰ ਚਲਾਈ ਆ, ਪਰ ਜਦੋਂ ਆਪ ਅਹੁਦਿਆਂ ਦੇ ਉੱਤੇ ਰਹਿ ਕੇ ਉਸ ਦੀ ਦੁਰਵਰਤੋਂ ਹੋਣ ਤੇ ਰੋਕਣਾ, ਉਹ ਜ਼ਿਆਦਾ ਵੱਡੀ ਗੱਲ ਹੁੰਦੀ ਹੈ। ਬਾਅਦ ਦੇ ਵਿੱਚ ਆ ਕੇ ਅਹੁਦੇ ਤੋਂ ਮੁਕਤ ਹੋ ਕੇ ਤਾਂ ਸ਼ਾਇਦ ਹੋ ਸਕਦਾ ਬਾਦਲ ਵੀ ਵਿਹਲਾ ਹੋ ਕੇ ਬਹੁਤ ਗੱਲਾਂ ਇਹੋ ਜਿਹੀਆਂ ਕਰੂਗਾ ਕਿ ਮੈਂ ਮਜਬੂਰ ਸੀ, ਮੈਂ ਪੰਥ ਲਈ ਇਹ ਕਰਨਾ। ਹੋ ਸਕਦਾ KPS Gill ਕੱਲ੍ਹ ਨੂੰ ਇਹ ਕਹੇ ਵੀ ਮੈਨੂੰ ਤਾਂ ਸਟੇਟ ਦਾ ਆਇਆ ਸੀਗਾ। ਉਹ ਗੱਲਾਂ ਨਹੀਂ ਹੁੰਦੀਆਂ।
ਜੀ ਬਿਲਕੁਲ
ਅਹੁਦੇ ਦੇ ਉੱਤੇ ਰਹਿ ਕੇ ਉਹਦੀ ਜਿਹੜੀ ਆ ਮਾਨਤਾ ਬਣਾਈ ਰੱਖਣੀ, ਉਹਦੇ ਸਤਿਕਾਰ ਬਣਾਈ ਰੱਖਣਾ, ਉਹ ਜ਼ਿਆਦਾ ਵੱਡੀ ਗੱਲ ਹੁੰਦੀ। ਬਾਅਦ ਦੇ ਵਿੱਚ ਆ ਕੇ ਕੋਈ ਜੋ ਮਰਜ਼ੀ ਕਹੀ ਉਹਦਾ ਕੋਈ ਮਤਲਬ ਨਹੀਂ।
ਜੀ। ਸਮੇਂ-ਸਮੇਂ ਤੇ ਅਦਾਲਤ ਵੱਲੋਂ ਡੇਰਾ ਮੁਖੀ ਨਾਲ ਸਖਤੀ ਕਰਨ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਪਰ ਕੋਈ ਅਸਰ ਉਸ ਦੇ ਹੁੰਦਾ ਨਜ਼ਰ ਨਹੀਂ ਆਉਂਦਾ। ਇਸ ਤਰੀਕੇ ਨਾਲ ਕਈ ਵਾਰ CBI ਦੀ ਪੁੱਛ ਪੜਤਾਲ ਵੀ ਉਹਦੇ ਤੋਂ ਕਰ ਚੁੱਕੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਸਭ ਘਟਨਾਕ੍ਰਮ ਕਿਤੇ ਨਾ ਕਿਤੇ ਸਿਆਸਤ ਤੋਂ ਪ੍ਰੇਰਿਤ ਹੈ, ਜਾਂ ਕਹਿ ਲਈਏ ਕਿ ਸਰਸੇ ਵਾਲੇ ਨੂੰ ਰਾਜਨੀਤਿਕ ਸ਼ਰਨ ਹਾਸਲ ਹੈ?
ਦੇਖੋ, ਉਹ ਤਾਂ ਸਪਸ਼ਟ ਹੀ ਹੈ ਇਹ ਫੈਸਲਾ ਵੀ ਰਾਜਨੀਤੀ ਤੋਂ ਜਾਂ ਖਾਸ ਤੌਰ ਤੇ ਵੋਟ ਦੀ ਰਾਜਨੀਤੀ ਤੋਂ ਪ੍ਰੇਰਿਤ ਹੈ। ਜਦੋਂ ਬਾਦਲ ਪਰਿਵਾਰ ਨੂੰ ਜਾਂ ਬਾਦਲ ਸਰਕਾਰ ਨੂੰ ਪਤਾ ਕਿ ਪੰਜਾਬ ਦੇ ਵਿੱਚ ਸਿੱਖਾਂ ਦੀਆਂ ਸਾਨੂੰ ਵੋਟਾਂ ਨਹੀਂ ਮਿਲਣੀਆਂ ਹੈਗੀਆਂ, ਜਿਹੜੇ ਯਾਨੀ ਕਿ ਸ਼ਾਇਦ ਸਿੱਖਾਂ ਦੀਆਂ ਵੋਟਾਂ ਸਾਡੇ ਨਾਲ ਪਰੇ ਹੋ ਚੁੱਕੀਆਂ, ਉਹ ਕਹਿੰਦੇ ਵੀ ਇਹ ਪਰੇ ਹੋ ਹੀ ਗਏ ਆ, ਤਾਂ ਫੇਰ ਕਿਉਂ ਨਾ ਆਪਾਂ ਜਿਹੜੀ ਹੈ ਦੂਜੀ ਵਿਰੋਧੀ ਵੋਟ ਹੈਗੀ ਆ ਉਹਨਾਂ ਨੂੰ ਪੁਸ਼ ਕਰਕੇ ਜਾਂ ਡੇਰਾ ਪ੍ਰੇਮੀ ਜਾਂ ਹਿੰਦੂ ਵੋਟ ਨੂੰ ਜਿਹੜੀ ਹੈ ਕੰਸੋਲੀਡੇਟ ਕਰ ਲਈਏ।
ਜੀ
ਤੇ ਇਹਦੇ ਤਹਿਤ ਇਹ ਸਾਰੇ ਫੈਸਲੇ ਹੁੰਦੇ। ਹਾਂ, ਜਿਹੜੀ ਇਹ ਵੀ ਗੱਲ ਹੈਗੀ ਆ ਕਿ ਡੇਰਾ ਸਰਸੇ ਵਾਲੇ ਦੇ ਹੋਰ ਕੇਸਾਂ ਦੀ ਗੱਲ ਹੈਗੀ ਆ, ਉਹਦੇ ਵਿੱਚ ਬਹੁਤ ਠੋਕ ਕੇ ਗਵਾਹੀਆਂ ਹੋਈਆਂ ਹੋਈਆਂ ਨੇ ਰੇਪ ਕੇਸ ਦੇ ਵਿੱਚ ਜਾਣ ਕੇ ਇੱਕ ਪ੍ਰੋਸੈਸ ਹੀ ਸਾਡਾ ਜਿਹੜਾ ਲੀਗਲ ਸਿਸਟਮ ਹੈਗਾ ਏਦਾਂ ਪ੍ਰਲੋਂਗ ਕਰਨ ਦਾ ਹੈਗਾ ਵੀ ਕਿਸੇ ਨੇ ਐਪਲੀਕੇਸ਼ਨ ਦੇ ਦਿੱਤੀ, ਉਹਦੀ ਰਿਪਲਾਈ ਆ ਗਈ, ਫਿਰ ਕੰਸਲਟੇਸ਼ਨ ਹੋ ਗਈ, ਫਿਰ ਆਰਡਰ ਹੋ ਗਈ। ਤੇ ਇਹੋ ਜਿਹੇ ਜਿਹੜੇ ਉਹਨਾਂ ਵੀ ਵਕੀਲ ਜਿਹੜੇ ਰੱਖੇ ਆ ਉਹ ਲੱਖਾਂ ਕਰੋੜਾਂ ਰੁਪਈਆ ਇਸੇ ਗੱਲ ਦੀ ਫੀਸ ਲੈਂਦੇ ਆ ਵੀ ਤੈਨੂੰ ਜਿੰਨਾ ਸਮਾਂ ਅਸੀਂ ਬਾਹਰ ਰੱਖ ਸਕੀਏ, ਪਰ ਉਹਨੂੰ ਰੱਖਿਆ ਨਹੀਂ ਜਾ ਸਕੂਗਾ। ਮੈਂ ਸਮਝਦਾ ਮੈਂ ਉਹ ਚਾਰਜ ਸ਼ੀਟ ਪੜ੍ਹੀ ਆ, ਉਹ ਗਵਾਹੀਆਂ ਵੀ ਦੇਖੀਆਂ ਜਿਹੜੀਆਂ ਰੇਪ ਕੇਸ ਦੇ ਵਿੱਚ ਹੋਈਆਂ, ਜਿਸ ਤਰ੍ਹਾਂ ਹੁਣ ਸਜ਼ਾਵਾਂ ਹੋ ਰਹੀਆਂ ਨੇ, ਭਾਵੇਂ ਉਹਨੂੰ ਨਵੇਂ ਕਾਨੂੰਨ ਦੇ ਮੁਤਾਬਕ ਨਹੀਂ ਸਜ਼ਾ ਹੋ ਸਕੂਗੀ, ਉਹ ਸਜ਼ਾ ਉਹਨੂੰ 7 ਸਾਲ ਹੀ ਹੋਵੇ, ਜਿੰਨੀ ਵੀ ਹੋਵੇ, ਉਹ ਮੈਨੂੰ ਲੱਗਦਾ ਵੀ ਉਹਨੂੰ ਜਿਹੜੀ ਆ ਸਜ਼ਾ ਜ਼ਰੂਰ ਅਨਾਉਂਸ ਹੋਊਗੀ ਤੇ ਉਦੋਂ ਸਰਕਾਰ ਨੂੰ ਉਹਦੇ ਵਾਸਤੇ ਤਿਆਰ ਰਹਿਣਾ ਚਾਹੀਦਾ। ਇਸੇ ਕਰਕੇ ਉਹਨੂੰ ਡਿਲੇ ਕਰਦੇ ਆ।
ਜੀ
ਇਹਨੇ ਆਪਣੀ ਗਵਾਹਾਂ ਦੀ ਲਿਸਟ ਲੰਬੀ ਦੇ ਦਿੱਤੀ। ਇਹ ਬੇਲ ਵੀ ਇਹਦੇ ਵਿੱਚ ਜਿਹੜੀ ਉਦੋਂ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਜਿਹੜੀ ਇਹਨੂੰ ਬੇਲ ਮਿਲੀ ਆ, ਉਹਦੇ ਵਿੱਚ ਵੀ ਇਸ ਕੇਸ ਦੇ ਵਿੱਚ ਜਿਹੜੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਵਾਲੀ ਜਾਂ ਉਹਦੇ ਵਿੱਚ ਰੇਪ ਵਾਲੇ ਕੇਸ ਦੇ ਨੂੰ ਐਂਟੀਸਪੇਟਰੀ ਬੇਲ ਮਿਲੀ ਆ, ਉਹਦੇ ਵਿੱਚ ਸੌਤੇਬਾਜ਼ੀ ਦੀਆਂ ਗੱਲਾਂ, ਜਿਵੇਂ ਬਠਿੰਡੇ ਵਾਲੇ ਸੈਸ਼ਨ ਜੱਜ ਨੇ ਜਿਹੜਾ 7 ਅਗਸਤ 2014 ਨੂੰ ਦਾ ਕੇਸ ਖਾਰਜ ਕਰਨ ਦਾ ਫੈਸਲਾ ਕੀਤਾ ਸੀ, ਉਸ ਜੱਜ ਦੇ ਖਿਲਾਫ ਬਠਿੰਡਾ ਦੀ ਜਿਹੜੀ ਵਕੀਲਾਂ ਦੀ ਬਾਰ ਐਸੋਸੀਏਸ਼ਨ ਆ, ਉਹ ਚੀਫ ਜਸਟਿਸ ਨੂੰ ਆਲਰੇਡੀ ਮਿਲ ਚੁੱਕੀ ਆ, ਕਿਉਂਕਿ ਇਹ ਇੱਕ ਕਰਪਟ ਜੱਜ ਹੈਗਾ।
ਜੀ
ਇਹ ਉਹਨਾਂ ਨੇ ਇਸ ਕੇਸ ਦੀ ਜੱਜਮੈਂਟ ਵੀ ਨਾਲ ਦਿੱਤੀ ਆ ਵੀ ਇਸ ਸਰਸੇ ਵਾਲੇ ਡੇਰੇ ਵਾਲੇ ਨੂੰ, ਕ੍ਰਿਮੀਨਲ ਨੂੰ ਇਸ ਸੈਸ਼ਨ ਜੱਜ ਨੇ ਪੈਸੇ ਲੈ ਕੇ ਜਿਹੜੀ ਆ ਉਹਨੂੰ ਰਾਹਤ ਦਿੱਤੀ ਆ। ਸੋ ਜਿੱਥੇ ਚੰਗੇ ਮਾੜੇ ਅਨਸਰ ਜਾਂ ਸਿੱਖ ਵਿਰੋਧੀ ਤਾਕਤਾਂ ਵੀ ਸਿਸਟਮ ਦੇ ਵਿੱਚ ਭਾਰੂ ਨੇ, ਤੇ ਕਿਤੇ ਨਾ ਕਿਤੇ ਕੋਈ ਚੰਗੇ ਬੰਦੇ ਵੀ ਜਿਹੜੇ ਬੈਠੇ ਨੇ, ਇਨਸਾਫ ਪਸੰਦ ਜਿਹੜੇ ਕਹਿੰਦੇ ਨੇ ਵੀ ਜਿਹੜਾ ਗਲਤ ਹੈ ਉਹਨੂੰ ਗਲਤ ਹੋਣਾ ਚਾਹੀਦਾ। ਸੋ ਸਾਨੂੰ ਇਸ ਲੀਗਲ ਸਿਸਟਮ ਦੇ ਵਿੱਚ ਕੋਈ ਸੰਪੂਰਨ ਭਰੋਸਾ ਤਾਂ ਨਹੀਂ ਹੈਗਾ, ਪਰ ਫਿਰ ਵੀ ਅਸੀਂ ਜਿੰਨਾ ਕੁ ਜ਼ੋਰ ਲਾ ਸਕਦੇ ਹਾਂ ਜਾਂ ਸਕੀਏ ਉਹ ਲਾਉਣਾ ਚਾਹੀਦਾ ਤੇ ਜਵਾਬਦਾਰੀ ਜਿਹੜੀ ਆ ਉਹ ਬਣਾਉਣੀ ਚਾਹੀਦੀ ਆ।
ਜੀ ਜੀ।
CBI ਵਾਲੇ ਕੇਸਾਂ ਜਿਹਨੂੰ ਜਿਹੜੀ ਆ ਠੋਕ ਕੇ ਗਵਾਹੀਆਂ ਹੋਈਆਂ ਹੋਈਆਂ ਨੇ, ਉਹਦੇ ਵਿੱਚ ਇਹਨੂੰ ਰਾਹਤ ਦੇਣੀ CBI ਅਦਾਲਤ ਵਾਸਤੇ ਇੱਕ ਸੌਖਾ ਕੰਮ ਨਹੀਂ ਹੈ। ਇਸੇ ਕਰਕੇ ਉਹ ਡਿਲੇ ਟੈਕਟਿਕਸ ਵਰਤਦੇ ਨੇ, ਹੋਰ ਲੰਬਾ ਹੋ ਜੇ, ਪਰ ਇੱਕ ਨਾ ਇੱਕ ਦਿਨ ਉਹ ਫੈਸਲਾ ਜਿਹੜਾ ਲੈਣਾ ਹੀ ਪੈਣਾ ਉਹਨਾਂ ਨੂੰ।
ਜੀ। ਜਸਪਾਲ ਜੀ, ਇੱਥੋਂ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ CBI ਦੀ ਜਿਹੜੀ ਕਮਾਂਡ ਹੁੰਦੀ ਹੈ, ਜਿਹੜੀ ਉਹਦੀ ਡੋਰ ਹੁੰਦੀ ਹੈ, ਉਹ ਸੈਂਟਰ ਸਰਕਾਰ ਦੇ ਹੱਥ 'ਚ ਹੁੰਦੀ ਹੈ ਤੇ ਸੈਂਟਰ ਵਾਲਿਆਂ ਨਾਲ ਬਾਬੇ ਦੀ ਬੜੀ ਟੂਨਿੰਗ ਮੈਚ ਕਰ ਰਹੀ ਹੈ ਅੱਜ ਕੱਲ੍ਹ, ਤੇ CBI ਜਾਂਚ ਕਿੱਥੋਂ ਤੱਕ ਸਹੀ ਦਿਸ਼ਾ ਦੇ ਵਿੱਚ ਜਾਊਗੀ, ਇਹ ਵੀ ਸਵਾਲਾਂ ਦੇ ਵਿੱਚ ਨਹੀਂ ਖੜੀ ਹੋ ਰਹੀ?
ਹਾਂ ਜੀ, ਉਹ ਤਾਂ ਹੈ ਹੀ। ਦੇਖੋ, ਉਹ ਤਾਂ ਚਾਰਜ ਸ਼ੀਟ ਜਿਹੜੀ ਆਲਰੇਡੀ ਹੋ ਗਈ ਸਬਮਿਟ, ਉਹਦੇ ਤੇ ਗਵਾਹੀਆਂ ਹੋ ਗਈਆਂ।
ਜੀ
ਹੁਣ ਉਹਨਾਂ ਉਹ ਫਾਈਲਾਂ ਹੀ ਬਦਲ ਦੇਣ ਵਾਲਾ ਇੰਨੀ ਹਨੇਰਗਰਦੀ ਹੈ ਨਹੀਂ ਕਿ ਹਾਂ ਫਾਈਲਾਂ ਹੀ ਬਦਲ ਦਿੱਤੀਆਂ ਜਾਣ ਉਹਦੀਆਂ। ਤੇ ਉਹ ਤਾਂ ਉਹਨਾਂ ਮੁਤਾਬਕ ਹੀ ਜੱਜ ਨੂੰ ਵੀ ਫੈਸਲਾ ਔਨ ਰਿਕਾਰਡ ਜੋ ਕਾਗਜ਼ ਦੇ ਉੱਤੇ ਗਵਾਹੀ ਹੋਈ ਆ ਉਹਦੇ ਮੁਤਾਬਕ ਹੀ ਫੈਸਲਾ ਜਿਹੜਾ ਦੇਣਾ ਪਊਗਾ। ਤੇ ਪਰ ਇਹ ਵੀ ਉਹੀ ਮੈਂ ਕਿਵੇਂ ਕਿਹਾ ਵੀ ਉਹ ਡਿਲੇ ਟੈਕਟਿਕਸ ਜਿਹੜੇ ਵਰਤ ਰਹੇ ਹੈਗੇ ਆ, ਤੇ ਉਹਦੇ ਖਿਲਾਫ ਐਜ਼ ਪਰ ਜੋ ਕਾਗਜ਼ਾਂ ਦੇ ਉੱਤੇ ਗਵਾਹੀਆਂ ਆ ਗਏ, ਉਸ ਤੋਂ ਬਾਅਦ ਜਾ ਕੇ ਨਹੀਂ CBI ਵੀ ਹੁਣ ਵੀ ਕੁਛ ਕਰ ਸਕਦੀ ਜਾਂ ਉਹਨੂੰ ਉਹਦੀ ਕਲੋਜ਼ਰ ਰਿਪੋਰਟ ਦੇ ਦੇਣ ਵੀ ਇਹ ਕੇਸ ਨਹੀਂ ਚੱਲਣ ਯੋਗ ਹੈਗਾ। ਕਿਉਂਕਿ ਜੇ ਸਿਸਟਮ ਦੇ ਵਿੱਚ ਬਾਬੇ ਦੇ ਹਮਾਇਤੀ ਬੈਠੇ ਆ ਤੇ ਬਾਬੇ ਦੇ ਵਿਰੋਧੀ ਵੀ ਬੈਠੇ ਆ, ਭਾਵੇਂ ਉਹ ਕੁਛ ਹਿੰਦੂ ਵੀ ਹੋ ਸਕਦੇ ਆ ਜਾਂ ਹੋਰ ਧਰਮਾਂ ਨਾਲ ਸੰਬੰਧਿਤ ਲੋਕ ਵੀ ਜਿਹੜੇ ਆ ਉਹ ਹੋ ਸਕਦੇ ਨੇ।
ਜੀ
ਹਰਿਆਣੇ ਦੇ ਜਿਹੜਾ ਹੁਣ ਛਤਰਪਤੀ ਦਾ ਹੈਗਾ ਉਹਨਾਂ ਦੇ ਸਪੋਰਟਰ ਵੀ ਹੈਗੇ, ਜਾਂ ਬਾਬੇ ਤੋਂ ਪਹਿਲਾਂ ਜਿਹੜਾ ਬਾਬਾ ਸੀ ਸਤਨਾਮ ਸ਼ਾਹ ਉਹਦੇ ਸਪੋਰਟਰ ਬਾਬੇ ਦੇ ਵਿਰੋਧੀ ਆ, ਉਹਨਾਂ ਦੇ ਵੀ ਲਿੰਕ ਜਿਹੜੇ ਸਿਸਟਮ ਦੇ ਵਿੱਚ ਹੈਗੇ, ਉਹ ਪੂਰਾ ਜਿਹੜਾ ਟਿੱਲ ਲਾਉਣਗੇ ਵੀ ਬਾਬੇ ਨੂੰ ਜਿਹੜੀ ਆ ਉਹ ਸਜ਼ਾ ਠੀਕ ਹੈ। ਪਰ ਨਾਲ ਹੀ ਨਾਲ ਇਹਦੇ 'ਚ ਇਹ ਵੀ ਹੈ ਵੀ ਜਿੱਥੇ ਸਿੱਖਾਂ ਦੇ ਨਾਲ ਗੱਲ ਆ ਜਾਂਦੀ ਹੈ, ਜਿਵੇਂ ਆਪਣੇ ਚਾਰ ਸਿੰਘ ਸ਼ਹੀਦ ਹੋਏ ਸੀ ਭਾਈ ਕਮਲਜੀਤ ਸਿੰਘ ਸੁਨਾਮ, ਉਸ ਕੇਸ ਦੇ ਵਿੱਚ ਸਿਰਸਾ ਪ੍ਰੇਮੀ ਸਾਰੇ ਬਰੀ ਹੋ ਗਏ।
ਜੀ
ਹਰਮਿੰਦਰ ਸਿੰਘ ਡੱਬਵਾਲੀ ਸ਼ਹੀਦ ਹੋਇਆ ਸੀਗਾ, ਉਸ ਕੇਸ ਦੇ ਵਿੱਚ ਕ੍ਰਾਸ ਕੇਸ ਬਣਿਆ ਸੀ ਵੀ ਆਪਸੀ ਲੜਾਈ ਦੇ ਵਿੱਚ ਹਰਮਿੰਦਰ ਸਿੰਘ ਡੱਬਵਾਲੀ ਸ਼ਹੀਦ ਹੋਇਆ।
ਉਹ ਸਿਰਸਾ ਪ੍ਰੇਮੀ ਸਾਰੇ ਬਰੀ ਕਰ ਦਿੱਤੇ ਗਏ। ਜਿਹੜੇ ਸਿੰਘ ਸੀਗੇ ਉਹਨਾਂ ਨੂੰ 7-7 ਸਾਲ ਜਿਹੜੀ ਆ ਸਜ਼ਾ ਕਰ ਦਿੱਤੀ। ਸ਼ਿਵਰਾਜ ਸਿੰਘ ਅਤੇ ਆਪਣੇ ਬਲਕਰਨ ਸਿੰਘ ਡੱਬਵਾਲੀ ਤੇ ਹੋਰ ਪੰਜ ਸਿੰਘ ਸੀਗੇ। ਇਸ ਤੋਂ ਇਲਾਵਾ ਬਲਕਾਰ ਸਿੰਘ ਜਾਮਾ ਦਾ, ਜਿਹਨੂੰ ਬੰਬੇ ਦੇ ਵਿੱਚ ਗੋਲੀ ਮਾਰੀ ਸੀ ਸਿਰਸੇ ਦੇ ਗਨਮੈਨਾਂ ਨੇ ਉੱਥੇ, ਉਹ ਕੇਸ ਵੀ ਜਿਹੜਾ ਆਲਰੇਡੀ ਜਿਹੜਾ ਬਰੀ ਹੋ ਚੁੱਕਿਆ।
ਜੀ
ਤੇ ਗੁਰਚਰਨ ਸਿੰਘ ਮਨਸੂਰ ਜਿਹੜਾ ਸੀ ਉਹ ਪੁਲਿਸ ਦੀ ਗੋਲੀ ਦੇ ਨਾਲ ਉਹਦੀ ਕਾਫੀ ਚਿਰ ਬਾਅਦ ਯਾਨੀ ਕਿ ਉਹਦੀ ਲੱਤ ਗਲ ਗਈ ਸੀ, ਇਸ ਤਰ੍ਹਾਂ ਉਹ ਚੜ੍ਹਾਈ ਕਰ ਗਈ। ਉਹਦੇ ਬਾਰੇ ਬਹੁਤਾ ਪਤਾ ਨਹੀਂ ਸੰਗਤਾਂ ਨੂੰ। ਉਹ ਚਾਰ ਬੰਦੇ ਇਸ ਮੂਵਮੈਂਟ ਦੇ ਦੌਰਾਨ 2007 ਤੋਂ ਲੈ ਕੇ ਚੜ੍ਹਾਈ ਦੇ ਸੈਂਕੜਿਆਂ ਦੇ ਉੱਤੇ ਕੇਸ ਪਾਏ ਗਏ ਵੀ ਇਹ ਬਾਬੇ ਨੂੰ ਮਾਰਨ ਦੀ ਪਲੈਨਿੰਗ ਬਣਾਉਂਦੇ ਸੀ, ਕੋਈ ਪਿਸਤੌਲ ਨਿਕਲਿਆ, ਕੋਈ ਆਹ ਨਿਕਲਿਆ।
ਜੀ ਬਿਲਕੁਲ
ਉਹ ਸਾਰੇ ਕੇਸ ਜੇ ਕੋਈ ਮਾਫੀਨਾਮੇ ਦੀ ਜੇ ਗੱਲ ਚੱਲੇ, ਉਹ ਸਾਰੇ ਕੇਸ ਵੀ ਉਸ ਕੰਸਲਟੇਸ਼ਨ ਦੇ ਵਿੱਚ ਹੋਣੇ ਚਾਹੀਦੇ ਵੀ ਉਹਨਾਂ ਹਾਲਾਤਾਂ ਤੋਂ ਉਪਜ ਕੇ ਜਿਹੜੇ ਕੇਸ ਸੈਂਕੜਿਆਂ ਬੰਦਿਆਂ ਦੀਆਂ 7 51 ਹੋਈਆਂ ਤੇ ਸਾਲ ਕੋ 2 ਸਾਲ ਕੋ 3 ਸਾਲ ਕੋਈ ਤੱਕ ਜੇਲ੍ਹਾਂ 'ਚ ਦੇਖਿਆ ਵੀ ਹਾਂ ਇਹ ਬਾਬੇ ਨੂੰ ਮਾਰਨ ਦੀ ਪਲੈਨਿੰਗ ਸੀਗੀ।
ਜੀ
ਉਹ ਸਾਰੀ ਨੂੰ ਵਿੱਚ ਕੰਸਲਟੇਸ਼ਨ 'ਚ ਲੈ ਕੇ ਇਸ ਸਾਰੇ ਨੂੰ ਵਿਚਾਰਿਆ ਜਾਣਾ ਚਾਹੀਦਾ।
ਜੀ
ਇਹ ਨਹੀਂ ਵੀ ਇੱਕ ਟੁੱਟੀ ਜਿਹੀ ਸਾਦੇ ਪੇਜ ਦੇ ਉੱਤੇ ਚਿੱਠੀ ਆ ਗਈ ਤੇ ਹਾਂ ਜੀ ਠੀਕ ਆ ਬਾਬਾ ਜੀ ਨੇ ਮਾਫੀ ਮੰਗਦੀ ਤੇ ਦੇ ਦਿਓ ਉਹ ਮਾਫੀ। ਇੱਕ ਸਿਆਸੀ ਫੈਸਲਾ ਹੈਗਾ। ਕਈ ਲੋਕ ਹੁਣ ਸੋਸ਼ਲ ਮੀਡੀਆ ਤੇ ਆ ਕੇ ਦੇਖੋ ਵੀ ਪੰਥ ਤਾਂ ਮਾਫ ਕਰਦਾ ਹੈਗਾ, ਮਾਫ ਕਰਨ ਦਾ ਵੀ ਜਿਹੜਾ ਹੈਗਾ ਉਹ ਵੀ ਇੱਕ ਢੰਗ ਹੈਗਾ, ਇੱਕ ਪ੍ਰੋਸੈਸ ਹੈਗਾ, ਇੱਕ ਸਿਸਟਮ ਹੈਗਾ, ਉਹਦੇ ਵਿੱਚ ਬਿਲਕੁਲ ਨਹੀਂ ਚੱਲਿਆ ਗਿਆ।
ਸਿਸਟਮ ਹੁੰਦਾ ਜੀ,
ਕਿਉਂ ਜੇ ਉਹਦੀ ਆਈ ਆ ਉਹ ਪੰਥ ਦੇ ਸਾਹਮਣੇ ਰੱਖਣੀ ਚਾਹੀਦੀ ਵੀ ਆਹ ਆਈ ਆ, ਕੀ ਕਰਨਾ, ਪੰਥ ਦੀਆਂ ਸੁਝਾਵਾਂ ਹੁੰਦੀਆਂ, ਅਸੀਂ ਦਿੰਦੇ ਸੁਝਾਅ ਵੀ ਭਾਈ ਉਸ ਨਾਲ ਸੰਬੰਧਿਤ ਜਿੰਨੇ ਕੇਸ ਨੇ ਸਾਰੇ ਸਟੇਟ ਵਾਪਸ ਲਵੇ, ਜਿਹੜੇ ਠੀਕ ਆ ਉਹਨੂੰ ਜੇ ਮਾਫੀ ਦੇਣੀ ਆ ਉਹ ਸਪਸ਼ਟ ਰੂਪ ਦੇ ਵਿੱਚ ਲੈਟਰ ਹੈਡ ਦੇ ਉੱਤੇ ਹੋਵੇ, ਉਹਦੇ ਵੱਲੋਂ ਆਪ ਹੋਵੇ, ਉਹ ਆਪ ਮੀਡੀਆ ਨੂੰ ਜਾਰੀ ਕਰੇ। ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਨਹੀਂ ਆਉਣਾ ਘੱਟੋ ਘੱਟ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਕੇ ਉਹ ਜੋ ਵੀ ਕੋਈ ਸਿਕਿਉਰਿਟੀ ਦੀ ਪ੍ਰੋਬਲਮ 20 ਤਰ੍ਹਾਂ ਦੀਆਂ ਹੈਗੀਆਂ, ਉਹ ਇੱਕ ਵੱਖਰਾ ਮੁੱਦਾ ਹੈਗਾ।
ਜੀ।
ਪਰ ਮੈਂ ਸਮਝਦਾ ਇਸ ਤੋਂ ਵੀ ਅੱਗੇ ਜਾ ਕੇ ਜੇ ਉਹ ਇਹ ਸਾਰਾ ਕੁਝ ਅਪਣਾਉਂਦੇ ਵੀ ਆ, ਇੱਕ ਕ੍ਰਿਮੀਨਲ ਬੰਦਾ ਜਿਹਦੇ ਉੱਤੇ ਮਰਡਰ ਦੇ ਤੇ ਬਲਾਤਕਾਰ ਦੇ ਚਾਰਜ, ਬੱਚੇ ਰੇਪ ਦੇ ਚਾਰਜ ਨੇ, ਉਹਨੂੰ ਅਕਾਲ ਤਖਤ ਵੱਲੋਂ ਇਸ ਮੁੱਦੇ ਤੇ ਉਹਨੂੰ ਕੰਸੀਡਰ ਹੀ ਨਹੀਂ ਕਰਨਾ ਚਾਹੀਦਾ ਵੀ ਭਾਈ ਤੂੰ ਤਾਂ ਬੜਾ ਕ੍ਰਿਮੀਨਲ ਗੰਦਾ ਬੰਦਾ ਹੈਗਾ ਤੇ ਇੰਨੇ ਗੰਭੀਰ ਇਲਜ਼ਾਮ ਨੇ, ਅਸੀਂ ਵਿਚਾਰ ਹੀ ਨਹੀਂ ਸਕਦੇ ਤੇਰੇ ਤੇ, ਤੂੰ ਪਹਿਲਾਂ ਉਹਨਾਂ ਨੂੰ ਕਲੀਅਰ ਕਰਾ ਕੇ ਲਿਆ ਲੋਕ ਅਦਾਲਤਾਂ ਦੇ ਵਿੱਚੋਂ ਜਾਂ ਦੁਨਿਆਵੀ ਅਦਾਲਤਾਂ ਦੇ ਵਿੱਚੋਂ ਕਲੀਅਰ ਹੋ, ਫੇਰ ਤੈਨੂੰ ਇਸ ਮੁੱਦੇ ਤੇ ਜਿਹੜੀ ਅਕਾਲ ਤਖਤ ਦੀ ਜਿਹੜੀ ਆ ਅਦਾਲਤ ਦੇ ਵਿੱਚ ਤੈਨੂੰ ਮਾਫੀ ਦੇਣ ਵਾਸਤੇ ਵਿਚਾਰਿਆ ਜਾ ਸਕਦਾ।
ਰੇਪ ਦੇ ਚਾਰजेस ਨੇ ਜੀ, ਬਿਲਕੁਲ
ਉਹ ਦੁਨਿਆਵੀ ਅਦਾਲਤਾਂ ਦਾ ਦੋਸ਼ੀ ਆ ਤੇ ਉਹਨੂੰ ਅਕਾਲ ਦੀ ਅਦਾਲਤ ਦੇ ਵਿੱਚੋਂ ਜਿਹੜਾ ਚਿੱਠੀਆਂ ਮਾਫੀਨਾਮੇ ਦਿੱਤੇ ਜਾ ਰਹੇ ਨਾ, ਇਹ ਬਹੁਤ ਗੰਭੀਰ ਤੇ ਸਿੱਖਾਂ ਦੀ ਮਾਨਸਿਕਤਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਤੇ ਜੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਅਸਤੀਫਾ ਵੀ ਦਿੰਦਾ ਤੇ ਇਹ ਉਹਦੀ ਹੋਰ ਕਮਜ਼ੋਰ ਮਾਨਸਿਕਤਾ ਦਾ ਪ੍ਰਤੀਕ ਹੋਏਗਾ ਵੀ ਜਿਹਨੇ ਦਬਾਅ ਪਾਇਆ, ਪਹਿਲਾਂ ਬਾਦਲ ਨੇ ਦਬਾਅ ਪਾ ਲਿਆ ਤੇ ਠੀਕ ਹੈ ਜੀ ਮਾਫੀਨਾਮਾ ਦੇ ਦਿੱਤਾ, ਹੁਣ ਪੰਥ ਦਾ ਦਬਾਅ ਦੇਦਾ ਤੇ ਕਿ ਜੀ ਅਸਤੀਫਾ ਦੇ ਦਿੱਤਾ ਤੇ ਕੱਲ੍ਹ ਨੂੰ ਚੰਗਾ ਬਣ ਬਣ ਕੇ ਪੰਥ ਦੇ ਵਿੱਚ ਆਊਗਾ, ਦੇਖੋ ਜੀ ਆਪਣਾ ਤਾਂ ਮੈਂ ਤਾਂ ਤੁਹਾਡੇ ਨਾਲ ਹੀ ਆ, ਤਾਂ ਹੁਣ ਬਾਦਲ ਕਰਾ ਗਿਆ ਜੀ, RSS ਕਰਾ ਗਈ, ਇਹਨਾਂ ਨੇ ਭੱਜੀ ਉੱਧਰ ਨੂੰ ਇਹਨਾਂ ਨੂੰ ਫਿਰ ਆਉਣਾ ਪਏਗਾ।
ਜੀ। ਫਿਰ ਇਹ ਵੀ ਵਿਧਾਂਤੀ ਤੇ ਕੇਵਲ ਸਿੰਘ ਦੀ ਕੈਟਾਗਰੀ ਦੇ ਵਿੱਚ ਐਡ ਹੋ ਜਾਣਗੇ
ਹਾਂ, ਫਿਰ ਉਸ ਕੈਟਾਗਰੀ ਦੇ ਵਿੱਚ ਨਾਲ ਇਹ ਹੋ ਜੂਗਾ ਵੀ ਇਹਨਾਂ ਦਾ ਸਾਂਝਾ ਗਰੁੱਪ ਬਣਾ ਕੇ ਤੇ ਪੰਥ ਦਾ ਅਗਲਾ ਸੰਘਰਸ਼ ਲੜਿਆ ਜਾਵੇ, ਇਹ ਸੰਭਵ ਨਹੀਂ ਹੁੰਦਾ।
ਜੀ।
ਮੰਝਪੁਰ ਜੀ, ਰੇਡੀਓ Qaumi Awaaz ਨੂੰ ਆਪਦਾ ਸਮਾਂ ਦੇਣ ਲਈ ਅਤੇ ਕਾਨੂੰਨੀ ਪਹਿਲੂ ਦੱਸਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਦੇ ਹਾਂ ਕਿ ਸਾਡੇ ਲਿਸਨਰਸ ਨੂੰ ਇਸ ਤੋਂ ਬਹੁਤ ਜ਼ਿਆਦਾ ਜਾਣਕਾਰੀ ਮਿਲੀ ਹੋਵੇਗੀ ਜੀ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਲੁਧਿਆਣੇ ਤੋਂ ਜਸਪਾਲ ਸਿੰਘ ਮੰਝਪੁਰ, ਜਿਹੜੇ ਕਿ ਸਾਨੂੰ ਕਾਨੂੰਨੀ ਪੱਖ ਦੇ ਉੱਤੋਂ ਜਾਣਕਾਰੀ ਦੇ ਰਹੇ ਸੀ ਕਿ ਕੀ ਟੈਕਨੀਕੈਲਿਟੀ ਆ ਡੇਰਾ ਸਰਸੇ ਵਾਲੇ ਜੀ ਜਿਹੜੇ ਕੇਸ ਦੇ ਉੱਤੇ।